ਕਹੋਗੇ ਦੀਵਾਲੀ ਪਰਬ ਦੇ ਬਾਰੇ?
ਪਹਿਲਾਂ ਤਾਂ ਦੀਵਾਲੀ, ਮੈਂ ਸਾਹਿਲ ਪ੍ਰੇਮ ਲੋਟਰੀ ਏਜੰਸੀ ਤੋਂ, ਦੀਵਾਲੀ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਸ਼ੁਭਕਾਮਨਾਵਾਂ। ਤੇ ਇਸ ਵਾਰੀ ਪੰਜਾਬ ਸਟੇਟ ਦੀ ਜਿਹੜੀ ਟਿਕਟ ਹੈ, ਪੰਜ ਸੌ ਰੁਪਏ ਟਿਕਟ ਹੈ, ਗਿਆਰਾਂ ਕਰੋੜ ਦਾ ਫਸਟ ਪ੍ਰਾਈਜ਼ ਹੈ।
ਹੂੰ
ਸਾਰੇ ਆਪਣੇ ਆਪਣਾ ਇਲਾਕਾ ਅਜ਼ਮਾਓ ਇਸ ਟਿਕਟ ਦੇ ਵਿੱਚ।
ਇਸ ਵਾਰ ਕੀ ਲੱਗ ਰਿਹਾ ਬਾਜ਼ਾਰ ਦੇ ਵਿੱਚ ਮੰਦਾ ਕਿਸ ਤਰ੍ਹਾਂ ਦਾ ਦੇਖ ਰਹੇ ਹੋ, ਕੰਮ ਕਿੱਦਾਂ?
ਠੀਕ ਹੈ ਜੀ, ਬਾਜ਼ਾਰ ਦੇ ਵਿੱਚ ਮੰਦੇ ਦਾ ਹਾਲਤ ਹੈਗਾ ਆਨਲਾਈਨ ਕਰਕੇ, ਪਰ ਲਾਟਰੀ ਦੇ ਵਿੱਚ ਇਸ ਟਾਈਮ ਬਹੁਤ ਤੇਜ਼ੀ ਹੈ, ਕਿਉਂ ਪੰਜਾਬ ਸਰਕਾਰ ਦਾ ਜਿਹੜਾ ਧਮਾਕਾ ਹੈ ਇਸ ਵਾਰੀ ਗਿਆਰਾਂ ਕਰੋੜ ਦਾ ਪਹਿਲੀ ਵਾਰੀ ਆਇਆ, ਜਿਹੜਾ ਇਹ ਪੰਜ ਸੌ ਰੁਪਏ ਜਿਹੜਾ ਪੰਜਾਬ ਸਰਕਾਰ ਗਿਆਰਾਂ ਕਰੋੜ ਰੁਪਇਆ ਦੇ ਰਹੀ ਹੈ, ਗਰੰਟਿਡ ਫਸਟ ਪ੍ਰਾਈਜ਼ ਹੈ।
ਹੂੰ ਤਾਂ ਕੀ ਕਹੋਗੇ ਜਿਹੜੀ ਆਨਲਾਈਨ ਦੀ ਮਾਰ ਹੈ? ਦੁਕਾਨ ਤੁਹਾਡੀ ਆਪਦੀ ਕੱਪੜੇ ਦੀ ਦੁਕਾਨ ਵੀ ਹੈ, ਲਾਟਰੀ ਦਾ ਬਿਜ਼ਨਸ ਵੀ ਹੈ, ਤਾਂ ਕੀ ਲੱਗਦਾ ਹੈ ਕੱਪੜੇ ਦੇ ਵਿੱਚ ਕਿੱਦੇ ਕੁ ਗਿਰਾਵਟ ਕਿੰਨੀ ਕੁ?
ਹਾਂਜੀ ਹਾਂਜੀ। ਉਹ ਮੰਦਾ ਕਾਫੀ ਹੈ, ਮਤਲਬ ਓਵਰਆਲ ਜੇ ਦੇਖਿਆ ਜਾਵੇ ਤਾਂ ਮੰਦਾ ਕਾਫੀ ਹੈ।
ਤਿਉਹਾਰਾਂ ਦੇ ਸੀਜ਼ਨ 'ਚ ਆ ਕੇ ਮਾਹੌਲ ਹੁੰਦਾ
ਨਹੀਂ, ਅੱਗੇ ਮੈਂ ਮੈਨੂੰ ਪੰਦਰਾਂ ਸਤਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਮੈਂ ਨਹੀਂ ਕਦੇ ਇੰਨਾ ਮੰਦਾ ਦੇਖਿਆ ਬਾਜ਼ਾਰ ਦੇ ਵਿੱਚ, ਪਰ ਇੱਕ ਹੀ ਹੈਗਾ, ਮੰਦਾ ਹੈਗਾ।
ਹੁੰਦਾ ਹੈ। ਤਾਂ ਕੀ ਅਪੀਲ ਕੀ ਹੈ ਆਮ ਲੋਕਾਂ ਨੂੰ, ਕਿਸ ਤਰ੍ਹਾਂ ਜਿਹੜੀ ਆਨਲਾਈਨ ਦੀ ਮਾਰ ਆਮ ਤੁਹਾਡੀ ਦੁਕਾਨਦਾਰ
ਆਨਲਾਈਨ ਇਹੀ ਅਸਰ ਤੇ ਅਪੀਲ ਹੈ ਜੀ, ਜਿਹੜਾ ਆਨਲਾਈਨ ਤੋਂ ਥੋੜ੍ਹਾ ਬਚੋ ਤੇ ਵੱਧ ਤੋਂ ਵੱਧ ਤੁਸੀਂ ਦੁਕਾਨਾਂ ਤੇ ਆ ਕੇ ਮਾਲ ਪਰਚੇਜ਼ ਕਰੋ, ਜਿਹੜਾ ਸਾਰੇ ਮਾਰਕੀਟ ਵਾਲੇ ਰਲ ਕੇ ਵੀ ਤਿਉਹਾਰ ਨੂੰ ਬਣਾ ਸਕੀਏ।
ਸਾਰਿਆਂ ਦੀ ਕਰੀ ਜਾਂਦੇ ਹੈ। ਬੋਲੋ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ ਹੈ ਜੀ।
ਅੱਛਾ, ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਜੀ ਦੀਵਾਲੀ?
ਵੇਖਦੇ ਆ ਜੈਸੇ ਲੋਕੀ ਸੱਥਰ ਵਿਛਾ ਕੇ ਬੈਠੇ ਆ, ਕਬੀਲਦਾਰੀ ਦੇ ਵਿੱਚ ਕਮਾਈ ਹੈ ਨਹੀਂ ਗੀ, ਭੁੱਖੇ ਮਰਦੀ ਦੁਨੀਆ ਫਿਰਦੀ ਆ।
ਹਾਂ,
ਕੀ ਸਰਕਾਰਾਂ ਵਾਸਤੇ ਕਰ ਸਕਦੇ?
ਦੀਵਾਲੀ ਦਾ ਤਿਉਹਾਰ ਦੇਖੋ ਕਿਵੇਂ ਬਾਜ਼ਾਰਾਂ ਦੇ ਹਾਲਾਤ ਦੇਖੋ।
ਖਾਲੀ ਪਿਆ ਬਾਜ਼ਾਰ, ਦੁਕਾਨਾਂ ਵਾਲਿਆਂ ਨੂੰ ਖਰਚੇ ਪੈਂਦੇ ਆ, ਵਿਚਾਰੇ ਗਰੀਬ ਬੰਦੇ ਬੈਠੇ ਹੈਗੇ ਆ ਨਾ।
ਹੂੰ ਤੁਸੀਂ ਹੁਣ ਬਾਜ਼ਾਰ ਸ਼ਾਪਿੰਗ ਕਰਨ ਆਏ ਹੋ?
ਤੇ ਕਰ ਗਏ ਕਿ ਭੁੱਖੇ ਮਰਦੇ, ਸ਼ੋਪੀਸ ਕਾਹਦੀ ਕਰੇ, ਆਟਾ ਹੈ ਨਹੀਂ, ਸ਼ੋਪੀਸ ਕਾਹਦੀ ਕਰਾਂਗੇ? ਜੇ ਕ- ਕਮਾਈ ਹੋਊਗੀ। ਬੇਰੁਜ਼ਗਾਰ ਤਾਂ ਉੱਥੇ ਲੜਾਈਆਂ ਹੋ ਜਾਂਦੀਆਂ ਸਾਡੇ ਤਾਂ ਖਾਲਿਆਂ ਦੇ।
ਹੂੰ
ਕੋਈ ਬੱਚਿਆਂ ਨੂੰ ਤਨਖਾਹ, ਕੋਈ ਨੌਕਰੀ, ਕੋਈ ਕੰਮ ਦਿੱਤਾ ਸਰਕਾਰ ਨੇ?
ਹੂੰ
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਕੀ ਨਾਮ ਹੈਗਾ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਜੀ ਅਵਲ ਕਰਾਣੇ ਦੇ ਰਹਿਣ ਵਾਲੇ, ਆਪਣੀ ਸ਼ੋਪ ਹੈ ਜੈ ਮਾਂ ਗਾਇਤਰੀ ਮੋਬਾਈਲ ਰਿਪੇਅਰ।
ਅੱਛਾ, ਕੀ ਕਹਿਣਾ ਚਾਹੋਗੇ ਵੀਰੇ ਦੀਵਾਲੀ ਦੇ?
ਹਾਂਜੀ, ਦੀਵਾਲੀ ਦੀ ਸਾਨੂੰ ਬਹੁਤ ਵਧੀਆ ਦੀਵਾਲੀ ਲੱਗੀ ਜੀ। ਸਾਡਾ ਅਸੀਂ ਨਵਾਂ ਬੁਲਟ ਲਿਆਂਦਾ ਜੀ।
ਹਾਂ,
ਠੀਕ ਹੈ ਜੀ, ਸਾਨੂੰ ਬਹੁਤ ਖੁਸ਼ੀ ਹੈ ਜੀ।
ਬਹੁਤ ਖੁਸ਼ੀ ਹੈ।
ਹਾਂ,
ਤਾਂ ਕੀ ਕਹੋਗੇ ਬੁਲਟ ਦੀ ਖੁਸ਼ੀ ਦੇ ਵਿੱਚ ਤਾਂ ਦੀਵਾਲੀ ਦਾ ਸੀਜ਼ਨ ਕਿੱਦਾਂ ਲੱਗ ਰਿਹਾ?
ਮੇਰਾ ਬਹੁਤ ਵਧੀਆ ਸੀਜ਼ਨ ਰਿਹਾ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ 'ਤੇ ਜੀ।
ਹੂੰ ਤਾਂ ਲੋਕਾਂ ਦਾ ਸਹਿਯੋਗ ਕਿੰਨਾ ਕੁ ਹੈ?
ਲੋਕਾਂ ਵਾਸਤੇ ਵਧੀਆ, ਮੈਂ ਤਾਂ ਕਹਿੰਦਾ ਪਰਮਾਤਮਾ ਸਾਰਿਆਂ ਨੂੰ ਵਧਾਵੇ ਜੀ, ਇੱਦਾਂ ਹੀ ਜੀ।
ਠੀਕ।
ਹਾਂ,
ਗ੍ਰਾਹਕੀ ਕਿੱਦਾਂ ਦੀ ਹੈ ਬਾਜ਼ਾਰ ਦੇ ਵਿੱਚ?
ਠੀਕ ਹੈ ਜੀ। ਮੋਲ ਜੀ ਹਜੇ ਨਿਕਲੇ ਨਹੀਂ, ਬਾਕੀ ਟਾਈਮ ਲੱਗੂਗਾ ਜੀ ਹਜੇ ਬਾਰਾਂ ਇੱਕ ਵਜੇ, ਦੋ ਵਜੇ ਤੋਂ ਬਾਅਦ ਜੀ ਬੰਦੇ ਨਿਕਲਦੇ, ਤੁਹਾਨੂੰ ਪਤਾ ਹੀ ਹੈ ਜੀ। ਵੈਸੇ ਠੀਕ ਹੈ ਮੋਲ।
ਠੀਕ, Thank.
ਲਾਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਲੋਟ, ਪੰਜਾਬ।
ਅੱਛਾ, ਕਿੱਦਾਂ ਦਾ ਦੀਵਾਲੀ ਦਾ ਮਾਹੌਲ ਕਿੱਦਾਂ ਦਾ ਦੇਖ ਰਹੇ ਹੋ?
ਜ਼ਿਲ੍ਹਾ ਮੁਕਤਸਰ। ਦੀਵਾਲੀ ਦਾ ਮਾਹੌਲ ਠੀਕ ਹੈ, ਮਤਲਬ ਕਿ ਕੋਈ ਜ਼ਿਆਦਾ ਉਹ ਵੀ ਨਹੀਂ।
ਹੂੰ ਰੌਣਕ ਮੇਲਾ ਜਿਸ ਤਰ੍ਹਾਂ ਅੱਗੇ ਪਿਛਲੀ ਵਾਰ ਦੀਵਾਲੀ ਤੋਂ ਉਸ ਤੋਂ ਪਿਛਲੀ ਵਾਰ ਦੀਵਾਲੀ?
ਹਾਂ, ਪਿਛਲੀ ਵਾਰ ਨਾਲ ਤਾਂ ਥੋੜ੍ਹਾ ਜਿਹਾ ਘੱਟ ਹੈ, ਪਰ ਉਹ ਮਤਲਬ ਕਿ ਠੀਕ ਹੈ ਕੰਮ।
ਗ੍ਰਾਹਕੀ ਕਿੱਦਾਂ ਦੀ ਹੈ ਬਾਜ਼ਾਰ 'ਚ?
ਬਾਕੀ ਠੀਕ ਹੈ, ਆਪਣਾ ਤਾਂ ਠੀਕ ਹੈ ਜੀ।
ਹੂੰ ਮੰਦੇ ਦਾ ਸੀ- ਲੱਗ ਰਿਹਾ ਕੋਈ ਮੰਦਾ ਹੈ ਮਾਰਕੀਟ ਦੇ ਵਿੱਚ?
ਨਹੀਂ, ਨਾਰਮਲ ਠੀਕ ਹੈ, ਹਾਲੇ ਸਾਰਾ ਦਿਨ ਪਿਆ ਹੈ ਜੀ, ਠੀਕ ਹੈ ਕਿ ਨਹੀਂ? ਬਾਕੀ ਰਿਸਪੌਂਸ ਮਿਲੂਗਾ।
ਲੱਗਦਾ ਮਾਰ ਕਿੱਥੋਂ ਪੈ ਰਹੀ ਹੈ?
ਮਾਰ ਇਹ ਪਾਣੀ ਪੂਣੀ ਦੀ ਮਾਰ ਹੈਗੀ ਹੈ ਜੀ ਪੰਜਾਂ ਦੇ।
ਆਨਲਾਈਨ ਖਰੀਦਦਾਰੀ ਦੀ ਮਾਰ ਹੈਗੀ ਹੈ?
ਸਤਿ ਸ੍ਰੀ ਅਕਾਲ ਜੀ। ਤੁਹਾਡਾ ਚੈਨਲ ਦਾ ਮੈਂ ਧੰਨਵਾਦ ਕਰਦਾ, ਜਿਹੜੀ ਤੁਸੀਂ ਆਮ ਲੋਕਾਂ ਦੀ ਆਵਾਜ਼ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਦੀ ਹੈ। ਮੇਰਾ ਨਾਮ ਹੈ ਰਵਨੀਤ ਮੱਕੜ, ਮਲੋਟ ਤੋਂ ਅਸੀਂ ਬੋਲਦੇ ਹਾਂ।
ਹੂੰ ਤਾਂ ਮਾਰਕੀਟ ਦੇ ਕੀ ਮਾਹੌਲ ਨੇ? ਦੀਵਾਲੀ ਦਾ ਪਰਵ ਹੈ, ਕੱਲ ਦੀਵਾਲੀ ਹੈ, ਕਿਸ ਤਰ੍ਹਾਂ ਲੱਗ ਰਿਹਾ?
ਦੇਖੋ ਜੀ, ਮਾਹੌਲ ਦੀ ਗੱਲ ਕੀਤੀ ਜਾਵੇ, ਜਿਹੜੇ ਮਾਹੌਲ ਹੈ ਬਹੁਤ ਹੀ ਤੁਸੀਂ ਦੇਖ ਹੀ ਰਹੇ ਹੋ, ਪੂਰੇ ਸ਼ਾਂਤੀ ਸਨਾਟਾ ਛਾਇਆ ਪਿਆ। ਦੁਕਾਨਦਾਰਾਂ ਨੇ ਪੂਰੇ ਆਪਣੇ ਮਾਲ ਜਿਹੜੇ ਨੱਕੋ ਨੱਕ ਭਰ ਰੱਖੇ ਨੇ, ਪਰ ਜਿਹੜੇ ਗ੍ਰਾਹਕੀ ਹੈ ਬਹੁਤ ਘੱਟ ਹੈ। ਸੋ ਜਿਸ ਤਰ੍ਹਾਂ ਆਪਸੀ ਪਿਆਰ ਭਰਾਵਾਂ ਦੇ ਵਿੱਚ, ਰਿਸ਼ਤੇਦਾਰੀਆਂ ਨੂੰ ਲੈ ਕੇ, ਪਰਿਵਾਰਾਂ ਦੇ ਵਿੱਚ ਤਿਉਹਾਰ ਵੀ ਫਿੱਕੇ ਪੈ ਗਏ ਨੇ। ਸੋ ਵਾਲੇ ਪਿਛਲੇ ਸਮਿਆਂ ਦੇ ਵਿੱਚ ਪਹਿਲਾਂ ਤਿਉਹਾਰ ਪੂਰੀ ਰੌਣਕਾਂ ਲੱਗ ਜਾਂਦੀਆਂ ਸੀ, ਵੱਖ-ਵੱਖ ਤਰ੍ਹਾਂ ਟੈਂਟ ਲੱਗ ਜਾਣੇ ਸੀ, ਪੂਰੀਆਂ ਸ਼ੋਹਲਤਾਂ ਨਾਲ ਲੋਕੀ ਪੈਸੇ ਧੂਮ ਧਮੱਕਿਆਂ ਨਾਲ ਲਾਉਂਦੇ ਸੀਗੇ, ਪਰ ਅੱਜ ਜਿਹੜਾ ਉਹ ਮਾਹੌਲ ਨਹੀਂ ਦਿਖ ਰਿਹਾ।
ਹੂੰ
ਤੁਸੀਂ ਪਿੱਛੇ ਗਲੀਆਂ ਨਿਗਾਹ ਮਾਰ ਰਹੇ ਹੋ, ਪੂਰਾ ਬਾਜ਼ਾਰ ਸਨਾਟਾ ਛਾਇਆ ਪਿਆ।
ਹੂੰ ਇਹ ਮਾਰ ਕਿਸ ਚੀਜ਼ ਦੀ ਲੱਗਦੀ ਹੈ?
ਸੋ
ਆਨਲਾਈਨ ਦੀ ਮਾਰ ਹੈ ਜਾਂ ਫਿਰ ਕਿਸੇ ਹੋਰ ਚੀਜ਼ ਦੀ?
ਆਨਲਾਈਨ ਦੀ ਮਾਰ ਲਾ ਲਓ, ਉਸ ਤੋਂ ਬਾਅਦ ਜਿਵੇਂ ਨੋਟਬੰਦੀ ਹੋ ਗਈ, ਨੋਟਬੰਦੀ ਤੋਂ ਬਾਅਦ ਕੁਛ ਕਈ ਲੋਕ ਹਿਲ ਜੁਲ ਗਏ, ਜਿਹੜਾ ਆਮ ਖਾਸ ਬੰਦਾ ਸੀ ਉਹ ਵੀ ਆਮ ਬਣ ਗਿਆ ਨੋਟਬੰਦੀ ਤੋਂ ਬਾਅਦ। ਨੋਟਬੰਦੀ ਤੋਂ ਬਾਅਦ ਹਰੇਕ ਤਿਉਹਾਰ ਫਿੱਕੇ ਪਏ ਨੇ।
ਹੂੰ
ਕਾਰਨ ਇਹ ਹੈ ਵੀ ਲੋਕਾਂ ਦੇ ਵਿੱਚ
ਦੁਕਾਨਦਾਰਾਂ ਨੂੰ ਕਿੱਥੋਂ ਜੇ ਮਾਰ ਲੱਗਦੀ ਹੈ?
ਦੁਕਾਨਦਾਰਾਂ ਨੂੰ ਇਹ ਹੈ ਜੀ, ਜਿਵੇਂ ਕਿ ਕਈ ਫਸਲਾਂ ਦੇ ਵਿੱਚ ਲੱਗੇ ਨੇ, ਕਈ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਨੇ, ਇੰਨਾ ਇੰਨਾ ਧਸੇ ਪਏ ਨੇ ਕਿ ਉਹ ਅੱਜ ਕੱਲ੍ਹ ਸ਼ੋਪਿੰਗ ਕਰਨਾ ਪਸੰਦ ਹੀ ਨਹੀਂ ਕਰਦੇ। ਹਰੇਕ ਬੰਦਾ ਕੋਈ ਦਵਾਈਆਂ ਦੇ ਵਿੱਚ ਉਲਝਿਆ ਪਿਆ, ਕਿਸੇ ਨੂੰ ਹੋਸਪਿਟਲ ਲੈ ਕੇ ਜਾ ਰਿਹਾ, ਕਿਸੇ ਬੱਚੇ ਨੂੰ ਬੱਚੇ ਨੂੰ ਲੈ ਕੇ ਜਾਂ ਕੋਈ ਘਰੇਲੂ ਜਿਹੜੇ ਰੰਜਿਸ਼ ਵਗੈਰਾ ਜਾਂ ਲੜਾਈਆਂ ਝਗੜੇ, ਇਹਨਾਂ ਵਿੱਚ ਜ਼ਿਆਦਾ ਕਰੋਪੀ ਆਈ ਪਈ ਹੈ ਪੰਜਾਬ ਦੇ ਵਿੱਚ।
ਅਪੀਲ ਕੀ ਕਰੋਗੇ ਪੰਜਾਬ ਦੇ ਲੋਕਾਂ?
ਅਸੀਂ ਅਪੀਲ ਇਹ ਕਰਾਂਗੇ ਭਾਈ, ਦੀਵਾਲੀ ਜ਼ਰੂਰ ਮਨਾਓ, ਉਸੇ ਤਰ੍ਹਾਂ ਪੰਜਾਬ ਨੂੰ ਹੱਸਦਾ ਵਸਦਾ ਨਸ਼ਿਆਂ ਤੋਂ ਦੂਰ ਰਹਿ ਕੇ ਮਨਾਓ, ਆਪਣੇ ਘਰ ਪਰਿਵਾਰ ਦੇ ਨਾਲ ਮਨਾਓ, ਤਾਂ ਜੋ ਜਿਹੜੀ ਦੀਵਾਲੀ ਦਾ ਤਿਉਹਾਰ ਇੱਕ ਬਹੁਤ ਵਧੀਆ ਤਿਉਹਾਰ ਆ, ਪਰਿਵਾਰ ਦੇ ਨਾਲ ਵਿਚਰ ਕੇ, ਪਰਿਵਾਰ ਦੇ ਨਾਲ ਖਾਣ ਪੀਣ, ਪਟਾਕਿਆਂ ਤੋਂ ਦੂਰ ਮਨਾਓ, ਪ੍ਰਦੂਸ਼ਣ ਤੋਂ ਦੂਰ ਮਨਾਓ, ਇੰਨਾ ਹੀ ਕਵਾਂਗੇ।
Thank.
ਪਹਿਲਾਂ ਤਾਂ ਜੀ ਸਾਰਿਆਂ ਨੂੰ ਅ, ਮੇਰਾ ਨਾਮ ਚਰਨਜੀਤ ਹੈ ਜੀ, ਮੇਰੀ ਸ਼ੋਪ ਹੈ ਜੀ ਇੰਦਰਾ ਰੋਡ ਮਲੋਟ।
ਇਲੈਕਟ੍ਰੋਨਿਕ ਮੱਕੜ ਟੈਲੀਕਾਮ। ਔਰ ਅੱਜ ਤੁਸੀਂ ਦੀਵਾਲੀ ਦੇ ਮੌਕੇ ਤੇ ਜੋ ਆਪਦਾ ਆਏ ਹੋ, ਪਹਿਲਾਂ ਤਾਂ ਤੁਹਾਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਔਰ ਜੋ ਤੁਸੀਂ ਬਾਜ਼ਾਰਾਂ ਦੇ ਮਾਹੌਲ, ਬਹੁਤ ਸੋਹਣੀਆਂ ਰੌਣਕਾਂ ਲੱਗੀਆਂ ਨੇ। ਬਹੁਤ ਹੀ ਪਿਆਰ ਦੇ ਨਾਲ ਸਾਰੇ ਦੁਕਾਨਦਾਰਾਂ ਨੇ ਆਪਦੇ ਜੋ ਦੁਕਾਨ ਦਾ ਸਮਾਨ ਇੱਕ ਬਾਹਰ ਮਤਲਬ ਅੱਡੇ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਦਾ ਅਪਲਾਈ ਕੀਤਾ ਹੈ, ਤਾਂ ਜੋ ਕਸਟਮਰ ਨੂੰ ਮਤਲਬ ਡਿਸਪਲੇ ਬਹੁਤ ਅ, ਸੁਚੱਜੇ ਢੰਗ ਨਾਲ ਦਿਖ ਸਕੇ।
ਮਾਹੌਲ ਕਿੱਦਾਂ ਦਾ ਦੇ?
ਮਾਹੌਲ ਇਸ ਤਰ੍ਹਾਂ ਹੈ ਜੀ, ਅ, ਜੋ ਹਾਲ ਦੀ ਘੜੀ ਜੋ ਹੈ ਤਾਂ ਮੰਦੇ ਦਾ ਮਾਹੌਲ ਹੀ ਹੈ, ਪਰ ਅੱਜ ਜਿਵੇਂ ਜਿਵੇਂ ਡੇ ਖੁੱਲਿਆ, ਦੇਖਦੇ ਹਾਂ ਕਿੱਦਾਂ ਦਾ ਦੀਵਾਲੀ ਦਾ ਰੰਗ ਚੜ੍ਹਦਾ ਹੈ। ਬਾਕੀ ਆਲਮੋਸਟ ਤਾਂ ਦੀਵਾਲੀ ਆਲਮੋਸਟ ਹੁਣ ਜਿਹੜੀ ਦੀਵਾਲੀ ਹੈ ਜੀ, ਅੱਗੇ ਚੱਲਦਾ ਸੀ ਹਫਤਾ ਦਸ ਦਿਨ ਦੀ ਦੀਵਾਲੀ ਦਾ ਵਾਰ ਤਿਉਹਾਰ, ਹੁਣ ਤਾਂ time to time two day three days ਦੀ ਦੀਵਾਲੀ ਦਾ ਮਾਹੌਲ ਰਹਿ ਗਿਆ। ਕਸਟਮਰ ਜਿਹੜਾ ਹੈ ਟਾਈਮ ਟੂ ਟਾਈਮ ਬਾਹਰ ਨਿਕਲਦਾ ਹੈ। ਔਰ ਬਾਕੀ ਚਲੋ ਮਿਹਰ ਕਰੇਗਾ ਵਾਹਿਗੁਰੂ। ਅ, ਜਿਸ ਤਰ੍ਹਾਂ ਵੀ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਜੀ, ਦੀਵਾਲੀ ਸੁੱਖ ਸ਼ਾਂਤੀ ਨਾਲ ਨਿਕਲੇ, ਸਭ ਦੀ ਦੀਵਾਲੀ ਬੈਸਟ ਜਾਵੇ ਔਰ ਸਭ ਨੂੰ ਸ਼ੁਭਕਾਮਨਾਵਾਂ। ਸਤਿ ਸ਼੍ਰੀ ਅਕਾਲ ਜੀ।